ਦੇ ਵਿੱਚ ਪਾਲਕ ਨੂੰ ਪਾਉਣਾ। ਉਦੋਂ ਸਿਰਫ ਕੱਲਾ ਪਾਲਕ ਆਪਾਂ ਨੇ ਜਿਹੜੀ ਗ੍ਰੇਵੀ ਹੈ ਉਹਦੇ ਵਿੱਚ ਹੀ ਭੁੰਨਣਾ। ਆਲੂ ਨੂੰ ਵੀ ਆਪਾਂ ਨੇ ਬੋਇਲ ਕਰਕੇ ਹੀ ਪਾਉਣਾ ਹੈ। ਅਗਰ ਨਹੀਂ ਬੋਇਲ ਹੈਗਾ ਤੁਹਾਡੇ ਕੋਲੇ ਤਾਂ ਤੁਸੀਂ ਕਟਿੰਗ ਕਰਕੇ ਹੀ ਪਾ ਸਕਦੇ ਹੋ, ਤਾਂ ਫਿਰ ਥੋੜਾ ਜਿਹਾ ਪਾਣੀ ਪਾ ਕੇ ਤੁਸੀਂ ਉਹਨੂੰ ਰਿੰਨ ਲਓ, ਕੋਈ ਪ੍ਰੋਬਲਮ ਨਹੀਂ ਹੈਗੀ, ਕਿਉਂਕਿ ਥੋੜਾ ਜਿਹਾ ਜ਼ਿਆਦਾ ਟਾਈਮ ਲੱਗ ਜਾਂਦਾ। ਹਾਂਜੀ, ਆਪਾਂ ਇਸ ਤਰੀਕੇ ਦੇ ਨਾਲ ਇਹਨੂੰ ਪਕਾ ਲਾਂਗੇ। ਥੋੜਾ ਜਿਹਾ ਨਾ ਚੁੱਲ੍ਹੇ ਤੇ ਤੁਹਾਨੂੰ ਦੇਖਣ 'ਚ ਥੋੜੀ ਜਿਹੀ ਪ੍ਰੋਬਲਮ ਹੋ ਜਾਂਦੀ ਹੈ ਨਾ ਕਈ ਵਾਰੀ, ਕਿਉਂਕਿ ਲਾਈਟਿੰਗ ਤੇ ਥੋੜਾ ਜਿਹਾ ਹਨੇਰਾ ਪੈਣ ਲੱਗ ਜਾਂਦਾ ਬਾਹਰ। ਵੈਸੇ ਤਾਂ ਹਜੇ ਰੌਸ਼ਨੀ ਆ। ਮੈਂ ਤੁਹਾਨੂੰ ਅਲੱਗ ਨਾ ਦਿਖਾਉਣ ਦੀ ਕੋਸ਼ਿਸ਼ ਜ਼ਰੂਰ ਕਰਦੀ ਹੁੰਨੀ ਆ। ਸੋਟੇ ਨਾਲ ਕਿਹਨੂੰ ਕੁੱਟੀਏ? ਇਹਨਾਂ ਨੂੰ ਕੁੱਟੀਏ? ਨਹੀਂ, ਫਰੈਂਡਸ ਨੇ। ਹਾਂਜੀ ਫਰੈਂਡਸ, ਅਗਰ ਤੁਹਾਨੂੰ ਮੇਰੀ ਰੈਸਪੀਆਂ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਲਾਈਕ the button ਹੈ ਨਾ ਜ਼ਰੂਰ ਦਬਾ ਦਿਆ ਕਰੋ, ਕਿਉਂਕਿ ਮੈਂ ਹਰ ਵਾਰ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਜਦੋਂ ਵੀ ਕੁਝ ਬਣਾਵਾਂ ਬਹੁਤ ਹੈਲਦੀ ਬਣਾਵਾਂ। ਤੇ ਹੁਣ ਦੇਖੋ ਆਪਣਾ ਜਿਹੜਾ ਸਾਰਾ ਕੁਝ ਪੱਕ ਚੁੱਕਿਆ। ਜਦੋਂ ਇਹਦੇ ਵਿੱਚੋਂ ਪਾਣੀ ਬਿਲਕੁਲ ਖਤਮ ਹੋ ਜੇ, ਦੇਖੋ ਬਿਲਕੁਲ ਇਸ ਤਰੀਕੇ ਦੀ ਸਥਿਤੀ ਹੋ ਜੇ ਇਹਦੀ, ਤੁਹਾਨੂੰ ਦੇਖੋ ਕਲੀਅਰ ਦਿਖ ਰਿਹਾ ਹੋਣਾ। ਪਾਣੀ ਨਹੀਂ ਰੱਖਣਾ ਆਪਾਂ ਨੇ, ਪਾਣੀ ਨੂੰ ਸਾਰੇ ਨੂੰ ਮਚਾ ਦੇਣਾ, ਫੂਕ ਦੇਣਾ, ਜਿੱਦਾਂ ਵੀ ਤੁਸੀਂ ਕਹਿੰਦੇ ਹੋ ਨਾ ਕੁਝ ਵੀ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਆਪਣਾ ਦੁੱਧ। ਦੁੱਧ ਨੂੰ ਮੈਂ ਉਬਾਲ ਲਿਆ ਸੀਗਾ, ਤੁਸੀਂ ਐਕਸਟਰਾ ਉਬਾਲ ਕੇ ਦੁੱਧ ਫੇਰ ਐਡ ਕਰ ਲਿਓ। ਫਿਰ ਜਦ ਜਦ ਮੇਰਾ ਦੁੱਧ ਹੀ ਡੁੱਲ ਗਿਆ, ਚਲੋ ਕੋਈ ਗੱਲ ਨਹੀਂ। ਹਾਂਜੀ, ਦੇਖੋ ਮੈਂ ਇਹਦੇ ਵਿੱਚ ਨਾ ਅੱਧਾ ਲੀਟਰ ਦੁੱਧ ਦਾ ਐਡ ਕਰਤਾ, ਪੰਜ ਸੌ। ਹੈਲੋ ਜੀ, ਹਾਂਜੀ ਚਰਨ ਜੀ। ਹਾਂਜੀ ਫਰੈਂਡ, ਹੁਣ ਆਪਾਂ ਬਸ ਕਿਉਂਕਿ ਦੁੱਧ ਵੀ ਆਪਾਂ ਨੇ ਉਬਾਲਿਆ ਹੋਇਆ ਪਾਇਆ ਇਹਦੇ ਵਿੱਚ, ਤੇ ਮੈਂ ਤੁਹਾਨੂੰ ਇੱਕ ਵਾਰੀ ਇਹਦੀ ਲੁੱਕ ਦਿਖਾਉਣੀ ਆ। ਹਜੇ ਆਪਾਂ ਇਹਨੂੰ ਥੋੜਾ ਕੁ ਟਾਈਮ ਪਕਾਵਾਂਗੇ। ਲਾਈਟਿੰਗ ਦੀ ਕਾਫੀ ਪ੍ਰੋਬਲਮ ਆ ਰਹੀ ਹੈ ਇੱਥੇ। ਹਾਂਜੀ ਦੇਖੋ ਆਪਾਂ ਨੇ ਇਹਦੇ ਵਿੱਚ ਦੁੱਧ ਵੀ ਐਡ ਕਰਤਾ ਤੇ ਸਾਰੀ ਚੀਜ਼ਾਂ ਆਪਾਂ ਨੇ ਕਾਫੀ ਵਧੀਆ ਤਰੀਕੇ ਨਾਲ ਕੁੱਕ ਕਰੀਆਂ ਨੇ। ਹਾਂਜੀ, ਆਪਾਂ ਆਲੂ ਪਾਲਕ ਤੋਂ ਇੱਕ ਬਹੁਤ ਹੀ ਟੇਸਟੀ ਤੇ ਬਹੁਤ ਹੀ ਜਲਦੀ ਬਣਨ ਵਾਲੀ ਹੈ ਨਾ ਸ਼ਾਮ ਦੇ ਡਿਨਰ ਦੇ ਟਾਈਮ ਦੀ ਵੈਜੀਟੇਬਲ ਬਣਾ ਰਹੇ ਹਾਂ, ਜਿਹਦੇ ਵਿੱਚ ਆਪਾਂ ਨੇ ਥੋੜੀ ਜਿਹੀ ਨਾ ਗਾਜਰ ਵੀ ਪਾਈ ਹੈ। ਤਾਂ ਤੁਸੀਂ ਅਗਰ ਨਾ ਲੇਟ ਜੁੜੇ ਹੋ ਤਾਂ ਪਲੀਜ਼ ਸਾਰੀ ਵੀਡੀਓ ਜ਼ਰੂਰ ਦੇਖਣਾ, ਤੇ ਮੇਰੀ ਰੈਸਪੀ ਤੁਹਾਨੂੰ ਚੰਗੀ ਲੱਗਦੀ ਹੁੰਦੀ ਤਾਂ ਲਾਈਕ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਤੇ ਚੈਨਲ ਨੂੰ ਵੀ ਜਲਦੀ ਜਲਦੀ ਸਬਸਕ੍ਰਾਈਬ ਕਰਨਾ, ਤਾਂ ਕਿ ਇਦਾਂ ਦੀਆਂ ਹੈਲਦੀ ਤੇ ਬਹੁਤ ਹੀ ਟੇਸਟੀ ਡਿਸ਼ਾਂ ਮੈਂ ਤੁਹਾਡੇ ਲਈ ਲੈ ਕੇ ਆਉਂਦੀ ਰਹਾਂ।
Thank you ਜੀ, thank you. ਹਾਂਜੀ ਫਰੈਂਡ, ਦੇਖੋ ਬਸ ਕੁਝ ਵੀ ਨਹੀਂ ਹੈਗਾ, ਸਿਰਫ ਪੰਜ ਮਿੰਟ ਦੇ ਵਿੱਚ ਇਹ ਤਿਆਰ ਹੋਣ ਵਾਲੀ ਹੈ। ਤੇ ਨਾਲੇ ਕਿਸੇ ਨੂੰ ਤੁਹਾਨੂੰ ਇਹ ਵੀ ਨਹੀਂ ਹੋਏਗਾ ਵੀ ਹਨਾ ਸਾਡੇ ਘਰ ਵਿੱਚ ਪਾਲਕ ਕੋਈ ਨਹੀਂ ਖਾਂਦਾ, ਕਿਉਂਕਿ ਅਗਰ ਤੁਸੀਂ ਇਸ ਤਰੀਕੇ ਨਾਲ ਬਣਾਓਗੇ ਤਾਂ ਪਰਿਵਾਰ ਦੇ ਮੈਂਬਰ ਤੁਹਾਡੇ ਤੋਂ ਦੁਬਾਰਾ ਦੁਬਾਰਾ ਪਵਾ ਕੇ ਜ਼ਰੂਰ ਖਾਣਗੇ। ਇੱਕ ਵਾਰੀ ਜ਼ਰੂਰ ਤੁਸੀਂ ਟਰਾਈ ਕਰਨਾ ਤੇ ਫਿਰ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਣਾ ਕਿ ਤੁਸੀਂ ਨਹੀਂ ਬਣਾਈ ਸੀ ਤੇ ਤੁਹਾਡੀ ਇਹਦੀ ਰੈਸਪੀ ਦੀ ਡਿਸ਼ ਕਿੱਦਾਂ ਦੀ ਬਣੀ ਸੀ। ਕਿਉਂਕਿ ਪਾਲਕ ਹੁਣ ਦੇਖੋ ਕਾਫੀ ਮਿਲ ਰਿਹਾ ਆਪਾਂ ਨੂੰ, ਫਰੈਸ਼ ਮਿਲ ਰਿਹਾ। ਵੈਸੇ ਮੈਂ ਫਿਰ ਉਹੀ ਮੈਨੂੰ ਕਹਿ ਦਿੰਦੇ ਨੇ ਤੂੰ ਆਪਣੇ ਮੂੰਹ ਮੀਆਂ ਮਿੱਠੂ ਬਣਦੀ ਹੁੰਦੀ ਹੈ ਨਾ, ਮੈਂ ਨਾ ਪਾਲਕ ਨਾ ਖੁਦ ਉਗਾਇਆ ਹੋਇਆ। ਸਾਰੀਆਂ ਵੈਜੀਟੇਬਲ ਦੀ ਮੈਂ ਤੁਹਾਨੂੰ ਦਿਖਾਈਆਂ ਹੋਈਆਂ ਨੇ ਨਾ, ਆਪਣੀ ਬਗੀਚੀ ਜਿਹੜੀ ਲਗਾਈ ਹੋਈ ਆ, ਆਰਗੈਨਿਕ ਤਰੀਕੇ ਦੇ ਨਾਲ ਸਾਰਾ ਕੁਝ ਮੈਂ ਖੁਦ ਉਗਾ ਲੈਂਦੀ ਹੁੰਦੀ ਹਾਂ ਘਰੇ। ਤੁਰਦੇ ਫਿਰਦੇ ਨਾ ਬੋ ਦੇਈਦਾ ਬੀਜਾਂ ਨੂੰ। ਹਾਂਜੀ ਹਾਂਜੀ ਜ਼ਰੂਰ ਜੀ। ਹਾਂਜੀ, ਹੁਣ ਆਪਾਂ ਜਿਹੜਾ ਧਨੀਆ ਉਹ ਐਡ ਕਰ ਦਾਂਗੇ। ਹਾਂਜੀ, ਦੇਖੋ ਆਪਣਾ ਸਾਰਾ ਕੁਝ ਆਪਾਂ ਨੇ ਇਹਦੇ ਵਿੱਚ ਐਡ ਕਰਤਾ। ਤਾਂ ਪਲੀਜ਼ ਇਸ ਤਰੀਕੇ ਦੇ ਨਾਲ ਜ਼ਰੂਰ ਤੁਸੀਂ ਬਣਾਉਣਾ। ਤੇ ਮੇਰੀ ਰੈਸਪੀ ਤੁਹਾਨੂੰ ਚੰਗੀ ਲੱਗ ਰਹੀ ਹੈ ਤਾਂ ਲਾਈਕ ਦਾ ਬਟਨ ਜ਼ਰੂਰ ਦਬਾ ਦੇਣਾ ਤੇ ਪਲੀਜ਼ ਮੈਨੂੰ ਇਸੇ ਤਰੀਕੇ ਨਾਲ ਸਪੋਰਟ।